ਸੋਡੀ ਸੁਲਤਾਨ ਸਤਿਗੁਰੂ ਸਭ ਫਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਸਤਖੰਡ ਸ਼੍ਰੀ ਹਰਮੰਦਰ ਸਾਹਿਬ ਮੇਰੀ ਫਰੀ ਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਵਿਖੇ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਸਾਰੇ ਸੰਗਤ ਹੱਥ ਜੋੜ ਪਦਵ ਸਤਕਾਰ ਸਹਿਤ ਹੱਥ ਜੋੜ ਕੇ ਸਤਿਗੁਰਾਂ ਨੂੰ ਸਿਰ ਝੁਕਾ ਕੇ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਅੱਜ ਸਮੁੱਚੀ ਕੌਮ ਵਾਸਤੇ ਸੁਪੁੱਛੇ ਪੰਥ ਵਾਸਤੇ ਬਹੁਤ ਹੀ ਪਾਵਨ ਪਵਿੱਤਰ ਦਿਹਾੜਾ ਹੈ ਬਹੁਤ ਵੱਡੀ ਸਿੱਖਿਆ ਪੰਥ ਨੂੰ ਅੱਜ ਦੇ ਸ਼ੁਭ ਦਿਹਾੜੇ ਤੋਂ ਮਿਲਦੀ ਹੈ ਕਿ ਧੰ ਸਤਗੁਰੂ ਪੁਰਵਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਹਾਦਤ ਤੋਂ ਬਾਅਦ ਸਤਗੁਰੂ ਧੰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੋ ਮਹਾਨ ਮਹਾਪੁਰਖ ਬ੍ਰਹਮ ਗਿਆਨੀ ਪੱਪਾ ਬੁੱਢਾ ਸਾਹਿਬ ਔਰ ਭਾਈ ਸਾਹਿਬ ਭਾਈ ਗੁਰਦਾਸ ਜੀ ਪਾਸੋਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਨੀਮ ਰਖਾਈ ਇਤਿਹਾਸ ਦਾ ਜ਼ਿਕਰ ਹੈ ਕਿਸੇ ਰਾਜ ਨਹਿ ਹੱਥ ਲਗਾਇਓ ਬੁੱਢੇ ਆਉ ਗੁਰਦਾਸ ਬਣਾਇਓ ਇਹ ਜਿਹੜਾ ਪਾਵਨ ਪਵਿੱਤਰ ਸਥਾਨ ਹੈ ਤਖਤ ਸਾਹਿਬ ਹੈ ਇਹ ਕਿਸੇ ਰਾਜ ਮਿਸਤਰੀ ਨੇ ਨਹੀਂ ਬਣਾਇਆ ਇਹ ਦਿਨੀ ਸਤਿਗੁਰਾਂ ਨੇ ਆਪ ਆਪਣੇ ਘਰ ਕਮਲਾਂ ਦੇ ਨਾਲ ਰੱਖੀ ਤੇ ਉਸਾਰੀ ਬਾਬਾ ਬੁੱਢਾ ਸਾਹਿਬ ਤੇ ਭਾਈ ਗੁਰਦਾਸ ਜੀ ਨੇ ਕੀਤੀ ਹੈ ਕਿਸੇ ਮਿਸਤਰੀ ਨੇ ਤਖਤ ਸਾਹਿਬ ਦੇ ਇਸ ਥੜੇ ਨੂੰ ਹੱਥ ਨਹੀਂ ਲਾਇਆ ਨਿਗਰਾਨੇ ਧੰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਇਸਾਰੀ ਉਸਾਰੀ ਦੀ ਸੇਵਾ ਹੋਈ 11 ਸਾਲ ਦੀ ਸਤਿਗੁਰਾਂ ਦੀ ਜੋ ਸੰਸਾਰਕ ਸਰੀਰਕ ਉਮਰ ਹੈ ਔਰ ਸਤਿਗੁਰੂ ਇਸ தਖਤ ਤੇ ਬਰਾਜਮਾਨ ਹੋਏ ਭਾਈ ਨੱਥਾ ਭਾਈ ਅਬਦੁੱਲਾ ਜੀ ਨੇ ਬਹੁਤ ਸੁੰਦਰ ਲਿਖਿਆ ਹੈ ਉਹ ਕਹਿੰਦੇ ਸੱਚੈ ਤਖਤ ਸੁਹਾਇਓ ਸ੍ਰੀ ਗੁਰਪਾਇਕੈ ਸਭ ਵਰਨੀ ਨਹਿ ਜਾਏ ਕਹੂੰ ਕਿ ਆ ਗਾਇਕੈ ਰਵਸਸ ਭੈ ਬਲੀਣ ਸੁਦਰਸ ਦਿਖਾਏ ਕੈ ਮੀਰ ਅਬਦੁੱਲ ਔਨਥ ਜਸ ਕਹੇ ਸੁਣਾਇ ਕੈ ਸਤਿਗੁਰੂ ਤਖਤ ਤੇ ਬਰਾਜਮਾਨ ਹੋਏ ਤੇ ਸਿੱਖੀ ਦੇ ਕੁਤਬੀ ਸਤਾਰੇ ਆਦ ਸਿੱਖ ਇੰਦਰੇ ਜਿੱਤ ਸਿੱਖ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਪਹਿਲੇ ਗ੍ਰੰਥੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਮੇਰੇ ਪੀਰ ਦੇ ਮਾਲਕ ਸਤਿਗੁਰੂ ਨੂੰ ਇਸ ਤਖਤ ਤੇ ਮੇਰੇ ਅਤੇ ਪੀਰੇ ਦੀਆਂ ਦੋ ਕੁਰਪਾਨਾਂ ਧਾਰਨ ਕਰਵਾਈਆਂ 1606 ਈਸਵੀ 11 ਸਾਲ ਦੀ ਸਤਿਗੁਰਾਂ ਦੀ ਸ਼ਰੀਰਕ ਉਮਰ ਹੈ ਤੇ ਸਤਿਗੁਰੂ ਜੀ ਤਖਤ ਤੇ ਬਰਾਜਮਾਨ ਹੋਏ ਢਾਡੀਆਂ ਨੇ ਵਾਰ ਗਾਈ ਦੋ ਤਲਵਾਰੀ ਬੱਤੀਆਂ ਇੱਕ ਮੀਰੀ ਦੀ ਇੱਕ ਪੀਰ ਦੀ ਇੱਕ ਅਜਮਤ ਦੀ ਇੱਕ ਰਾਜ ਦੀ ਇੱਕ ਰਾਖੀ ਕਰੇ ਵਜ਼ੀਰ ਦੀ ਹਿੰਮਤ ਬਾਹ ਕੋਟ ਗੜ ਦਰਵਾਜਾ ਬਲਖ ਬਖੀਰ ਦੀ ਨਾਲ ਸਿਪਾਹੀ ਨੀਲ ਨਲ ਮਾਰ ਦੁਸ਼ਟਾਂ ਕਰੇ ਤਾਗੀਰ ਦੀ ਪੱਕ ਤੇਰੀ ਕਿਹ ਜਹਾਂਗੀਰ ਦੀ ਗੁਰਮੁਖੋ ਇਸ ਤਖਤ ਨੇ ਔਰ ਸਤਖਤ ਸਤਗੁਰਾਂ ਦਾ ਬਿਰਾਜਮਾਨ ਹੋਣਾ ਤੇ ਮੇਰੇ ਪੀਰ ਦੀਆਂ ਦੋ ਕਿਰਪਾਨਾਂ ਸਤਿਗੁਰਾਂ ਨੇ ਧਾਰਨ ਕਰਕੇ ਤੇ ਦਿੱਲੀ ਦੇ ਤਖਤ ਨੂੰ ਇੱਕ ਬਹੁਤ ਵੱਡਾ ਚੈਲੰਜ ਕੀਤਾ ਉਸ ਦਿਨ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਕੀਤੀ ਇੱਕ ਇਨਕਲਾਬੀ ਯੁੱਗ ਦੀ ਸ਼ੁਰੂਆਤ ਮੇਰੇ ਪੀਰ ਦੇ ਮਾਲਕ ਨੇ ਤਖਤ ਤੇ ਬਰਾਜਮਾਨ ਹੋ ਕੇ ਤੇ ਮੇਰੇ ਪੀਰ ਦੀਆਂ ਦੋ ਕਿਰਪਾਨਾਂ ਧਾਰਨ ਕੀਤੀਆਂ ਪੀਰ ਦੀ ਕਿਰਪਾਨ ਅਧਿਆਤਮਿਕਤਾ ਦੀ ਨਿਸ਼ਾਨੀ ਤੇ ਮੀਰੀ ਦੀ ਕਿਰਪਾਨ ਬਾਦਸ਼ਾਹਤ ਦੀ ਨਿਸ਼ਾਨੀ ਸਿੱਖ ਨੇ ਬਾਦਸ਼ਾਹਤ ਭੋਗਦਿਆ ਹੋਇਆ ਸਿੱਖ ਨੇ ਰਾਜ ਭਾਗ ਭੋਗਦਿਆ ਹੋਇਆ ਕਦੇ ਵੀ ਧਰਮ ਦਾ ਪੰਲਾ ਨਹੀਂ ਛੱਡਣਾ ਅਧਿਆਤਮਿਕਤਾ ਦਾ ਪੰਲਾ ਨਹੀਂ ਛੱਡਣਾ ਇਸੇ ਕਰਕੇ ਸਾਨੂੰ ਸਤਿਗੁਰਾਂ ਨੇ ਮੀਰੀ ਅਤੇ ਪੀਰੀ ਦਾ ਬਹੁਤ ਪਵਿੱਤਰ ਸਿਧਾਂਤ ਬਖਸ਼ਿਸ਼ ਕੀਤਾ ਕਿ ਜਿੱਥੇ ਸਿੱਖ ਰਾਜ ਭਗਤ ਦਾ ਮਾਰਕ ਬਣੇ ਜਿੱਥੇ ਸਿੱਖ ਵੱਡੇ ਵੱਡੇ ਅਹੁਦੇਾਂ ਤੇ ਬਰਾਜਬਾਨ ਹੋਵੇ ਉੱਥੇ ਸਿੱਖ ਕਦੇ ਵੀ ਆਪਣੇ ਗੁਰੂ ਦਾ ਪੰਡਾ ਨਾ ਛੱਡੇ ਅਧਿਆਤਮਿਕਤਾ ਦਾ ਪੰਡਾ ਨਾ ਛੱਡੇ ਆਪਣੇ ਮਨ ਵਿੱਚੋਂ ਕਦੇ ਵੀ ਉਸ ਦਾਤੇ ਨੂੰ ਉਸ ਪਰਮੇਸ਼ਰ ਨੂੰ ਵਸਾਰੇ ਨਾ ਆਪਣੇ ਮਨ ਵਿੱਚ ਇਹ ਭੈਰ ਰੱਖ ਕੇ ਚੱਲੇ ਕਿ ਜੇਕਰ ਮੇਰੇ ਕੋਲ ਅੱਜ ਬਾਦਸ਼ਾਹਤ ਹੈ ਤੇ ਇਹ ਕੇਵਲ ਪਰਮੇਸ਼ਰ ਦੀ ਕਿਰਪਾ ਨਾਲ ਹੈ ਕੇਵਲ ਗੁਰੂ ਦੀ ਕਿਰਪਾ ਨਾਲ ਹੈ ਜੇਕਰ ਗੁਰੂ ਦੀ ਕਿਰਪਾ ਨਹੀਂ ਹੋਏਗੀ ਤਾਂ ਸਾਡੇ ਕੋਲ ਗੁਰਮੁਖੋ ਰਾਜ ਭਾਗ ਬਾਦਸ਼ਾਹਤ ਵੀ ਨਹੀਂ ਰਹੇਗੀ ਜਿੱਥੇ ਅੱਜ ਸਤਿਗੁਰੂ ਤਖਤ ਤੇ ਬਰਾਜਮਾਨ ਹੋਏ ਮੀਰੀ ਤੇ ਪੀਰੀ ਦੀਆਂ ਦੋ ਕਿਰਪਾ ਨਾਲ ਧਾਰਨ ਕਰਕੇ ਸਾਨੂੰ ਇੱਕ ਪਾਵਨ ਪਵਿੱਤਰ ਸਿਧਾਂਤ ਬਖਸ਼ਿਸ਼ ਕੀਤਾ ਉੱਥੇ ਅੱਜ ਦੇ ਦਿਨ ਮੇਰੇ ਪੀਰ ਤੇ ਮਾਲਕ ਨੇ ਆਪ ਕਿਰਪਾਨਾ ਧਾਰਨ ਕੀਤੀਆਂ ਤੇ ਸਮੁੱਚੇ ਸਿੱਖਾਂ ਨੂੰ ਸ਼ਸਤਰ ਧਾਰੀ ਹੋਣ ਦੇ ਹੁਕਮ ਨਾਮੇ ਵੀ ਜਾਰੀ ਕੀਤੇ ਸਨ ਕਿ ਸਮੁੱਚੇ ਸਿੱਖ ਸ਼ਸਤਰ ਧਾਰੀ ਹੋਣ ਬਾਬਾ ਬੁੱਢਾ ਜੀ ਵਰਗੇ ਭਾਈ ਗੁਰਦਾਸ ਸਾਹਿਬ ਜੀ ਵਰਗੇ ਬ੍ਰਹਮ ਗਿਆਨੀ ਮਹਾਂਪੁਰਖਾਂ ਨੇ ਵੀ ਉਸ ਦਿਨ ਆਪਣੇ ਗਾਥਰੇ ਕਿਰਪਾਨਾ ਧਾਰਨ ਕੀਤੀਆਂ ਸਨ ਜਦੋਂ ਆਪਕੇ ਦਰਸ਼ਨ ਕਰਨ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਆਉਂਦੇ ਹੋ ਹਰ ਰੋਜ਼ ਸ਼ਾਮ ਨੂੰ ਦਰਸ਼ਨ ਕਰਵਾਏ ਜਾਂਦੇ ਨੇ ਪਾਵਨ ਸ਼ਸਤਰਾਂ ਦੇ ਕਿੱਥੇ ਆਪ ਜੀ ਸਤਿਗੁਰਾਂ ਦੇ ਜੋ ਸ਼ਸਤਰ ਨੇ ਉਹਨਾਂ ਦੇ ਦਰਸ਼ਨ ਕਰਦੇ ਹੋ ਸ਼ਹੀਦ ਸਿੰਘਾਂ ਦੇ ਸ਼ਸਤਰ ਦਰਸ਼ਨ ਕਰਦੇ ਹੋ ਉੱਥੇ ਬਾਬਾ ਬੁੱਢਾ ਸਾਹਿਬ ਦੀ ਸ੍ਰੀ ਸਾਹਿਬ ਦੇ ਵੀ ਦਰਸ਼ਨ ਕਰਦੇ ਹੋ ਜਿਹੜੀ ਸ੍ਰੀ ਸਾਹਿਬ ਜੋ ਰੋਜ਼ਾਨਾ ਚੌਂਕੀ ਸਾਹਿਬ ਹਰਮੰਦਰ ਸਾਹਿਬ ਜੀ ਦੀਆਂ ਪ੍ਰਕਰਮਾ ਕਰਕੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜਾ ਕੇ ਅਰਦਾਸ ਕਰਦੀ ਹੈ ਔਰ ਚੌਂਕੀ ਸਾਹਿਬ ਦੀ ਅਗਵਾਈ ਬਾਬਾ ਬੁੱਢਾ ਸਾਹਿਬ ਦੀ ਸਿਹਤ ਸਾਫ ਕਰਦੀ ਹੈ ਇਹ ਸਤਿਗੁਰਾਂ ਦਾ ਹੁਕਮ ਸੀ ਕਿ ਸਿੱਖ ਸ਼ਕਤ ਤਰਤਾਰੀ ਹੋਣ ਇੱਕ ਹੋਰ ਹੁਕਮ ਜਾਰੀ ਕੀਤਾ ਕਿ ਅੱਜ ਤੋਂ ਬਾਅਦ ਸਾਡੇ ਕੋਲ ਚੰਗੇ ਸ਼ਸਤਰ ਚੰਗੇ ਘੋੜੇ ਤੇ ਚੰਗੇ ਜਵਾਨ ਭੇਜੇ ਜਾਣ ਕਿਉਂਕਿ ਹੁਣ ਇੱਕ ਜੰਗ ਦੀ ਸ਼ੁਰੂਆਤ ਹੋਣ ਲੱਗੀ ਹੈ ਤੇ ਸਾਨੂੰ ਹੋਰ ਨਾ ਵਸਤੂਆਂ ਦੀ ਲੋੜ ਨਹੀਂ ਸਾਨੂੰ ਚੰਗੇ ਜਵਾਨ ਚੰਗੇ ਸ਼ਸਤਰ ਚੰਗੇ ਘੋੜਿਆਂ ਦੀ ਲੋੜ ਹੈ ਜਥਾ ਦੇ ਰੂਪ ਵਿੱਚ ਉਸ ਦਿਨ ਸਿੱਖ ਆਏ ਤੇ ਇਤਿਹਾਸ ਕਹਿੰਦਾ ਕਿ ਸਭ ਤੋਂ ਵੱਡਾ ਜਥਾ ਬਹਾਦਰ ਬਾਬਾ ਬਿਦੇ ਚੰਦ ਸਾਹਿਬ ਜੀ ਲੈ ਕੇ ਪਹੁੰਚੇ। ਔਰ ਆਜਦੇ ਦਿਨ ਗੁਰਮੁਖੋ ਢਾਡੀਆਂ ਨੂੰ ਜਨਮ ਦਿੱਤਾ ਹੈ ਬੀਰੀ ਪੀਰ ਦੇ ਮਾਲਕ ਸਾਤ ਗੁਰੂ ਨੇ। ਖਾਤੀਆਂ ਤੇ ਬਿਠਾ ਕੇ ਢਾਡੇ ਪਾਏ ਨੱਥਾ ਪਾਏ ਅਬਦੁੱਲਾ ਨੂੰ ਸ੍ਰੀ ਅਕਾਲ ਤਖਤ ਸਾਹਿਬ ਲਾਂਦਾ ਗਿਆ। ਔਰ ਢਾਡੇ ਯੁੱਗ ਦੀ ਸ਼ੁਰੂਆਤ ਵੀ ਅਗਦੇ ਦਿਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ ਕੀਤੀ ਹੈ ਗੁਰਮੁਖੋ ਢਾਡੀ ਸਿੰਘ ਕਵੀਸ਼ਰ ਸਿੰਘ ਰਾਗੀ ਸਿੰਘ ਗ੍ਰੰਥੀ ਸਿੰਘ ਪਾਠੀ ਸਿੰਘ ਪ੍ਰਚਾਰਕ ਸਿੰਘ ਕਥਾਵਾਚਕ ਸਿੰਘ ਇਹ ਪ੍ਰਚਾਰਕ ਸਾਡੇ ਕੌਮ ਦੀਆਂ ਪ੍ਰਣਾਲੀਆਂ ਨੇ ਔਰ ਜੋ ਸਾਡੇ ਵੱਲੋਂ ਇਹਨਾਂ ਦਾ ਤਿਰਸਕਾਰ ਕੀਤਾ ਜਾਂਦਾ ਹੈ ਪਾਠੀ ਸਿੰਘਾਂ ਨਾਲ ਤਿਰਸਕਾਰ ਗ੍ਰੰਥੀ ਸਿੰਘਾਂ ਨਾਲ ਤਿਰਸਕਾਰ ਪ੍ਰਚਾਰਕਾਂ ਨੂੰ ਸਨਮਾਨ ਨਾ ਦੇਣਾ ਢਾਡੀਆਂ ਨੂੰ ਸਨਮਾਨ ਨਾ ਦੇਣਾ ਗ੍ਰੰਥੀ ਸਿੰਘਾਂ ਨੂੰ ਸਨਮਾਨ ਨਾ ਦੇਣਾ ਗੁਰਮੁਖੋ ਇਹ ਬੜਾ ਘਾਟੇ ਵਾਲਾ ਸਾਡੇ ਸਾਰਿਆਂ ਵਾਸਤੇ ਸੌਦਾ ਹੈ ਜਿਹੜੀ ਕੌਮ ਆਪਣੇ ਪ੍ਰਚਾਰਕਾਂ ਦਾ ਸਨਮਾਨ ਨਹੀਂ ਕਰੇਗੀ ਉਹ ਕੌਮ ਕਦੇ ਵੀ ਤਰੱਕੀ ਨਹੀਂ ਕਰ ਸਕਦੀ ਕਿਸੇ ਕੌਮ ਕੋਲ ਇੰਨਾ ਅਮੀਰ ਇਤਿਹਾਸ ਨਹੀਂ ਕਿਸੇ ਕੌਮ ਕੋਲ ਇੰਨਾ ਅਮੀਰ ਵਿਰਸਾ ਨਹੀਂ ਕਿਸੇ ਧਰਮ ਦੇ ਕਿਸੇ ਰਹਿਬਰ ਨੇ ਆਪਣੇ ਪ੍ਰਚਾਰਕਾਂ ਨੂੰ ਆਪ ਜਨਮ ਨਹੀਂ ਦਿੱਤਾ ਇਹ ਮਾਨ ਕੇਬ ਤੇ ਕੇਵਲ ਸਿੱਖ ਪੰਥ ਨੂੰ ਮਿਲਿਆ ਹੈ ਕਿ ਮੇਰੇ ਪੀਰ ਦੇ ਮਾਲਕ ਸਤਿਗੁਰੂ ਨੇ ਢਾਡੇ ਪ੍ਰਥਾ ਦੀ ਅਰੰਭਤਾ ਕੀਤੀ ਔਰ ਕਲਗੀਧਰ ਪਾਤਸ਼ਾਹ ਧਾਨਪੁਰ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਕਵੀਸ਼ਰਾਂ ਨੂੰ ਜਨਮ ਦਿੱਤਾ ਹੈ ਕਿੱਥੇ ਢਾਡੀ ਸਾਨੂੰ ਵਾਰਾਂ ਸੁਣਾ ਕੇ ਸਾਡੇ ਵਿੱਚ ਵੀਰ ਰਸ ਪੈਦਾ ਕਰਦੇ ਨੇ ਉਥੇ ਕਵੀਸ਼ਰ ਸਾਨੂੰ ਸਤਿਗੁਰਾਂ ਦਾ ਇਤਿਹਾਸ ਕਵਤਾਵਾਂ ਦੇ ਰੂਪ ਵਿੱਚ ਸੁਣਾ ਕੇ ਵੀ ਸਾਨੂੰ ਨਿਹਾਲ ਕਰਦੇ ਨੇ ਸੋ ਗੁਰਮੁਖਵਾਂ ਅੱਜ ਬਹੁਤ ਵੱਡਾ ਦਿਨ ਹੈ ਜਿੱਥੇ ਆਪਾਂ ਅੱਜ ਸਤਿਗੁਰਾਂ ਦੇ ਪਾਵਨ ਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਇਸ ਪਾਵਨ ਪਵਿੱਤਰ ਦਿਹਾੜੇ ਤੇ ਜੁੜ ਬੈਠੇ ਆਂ ਉਥੇ ਸਤਿਗੁਰਾਂ ਦੇ ਹੁਕਮ ਅਨੁਸਾਰ ਸ਼ਾਸਤਰ ਧਾਰੀ ਹੋਈਏ ਸ਼ਾਸਤਰ ਕੇ ਅਧੀਨ ਹੈ ਰਾਜ ਸਿੱਖ ਰਾਜ ਦੀ ਗੱਲ ਕਰਦਾ ਕਿ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ ਸਤਿਗੁਰ ਕਹਿੰਦੇ ਸ਼ਾਸਤਰ ਕੇ ਅਧੀਨ ਹੈ ਰਾਜ ਜੋ ਨਾ ਧਰੇ ਤਿਸ ਦਿਗਰਸ ਕਾਜ ਰਾਜ ਬਿਨਾਂ ਨਾ ਧਰਮ ਚੱਲੈ ਹੈ ਧਰਮ ਬਿਨਾਂ ਸਭ ਦਲੇ ਬਲੇ ਹੈ ਕੋਈ ਵੀ ਧਰਮ ਜਿਹੜਾ ਉਹ ਰਾਜ ਭਗਤੋਂ ਬਿਨਾਂ ਨਹੀਂ ਚੱਲਦਾ ਤੇ ਸਾਡੇ ਪੁਰਖਿਆਂ ਨੇ ਇਹ ਦਾਵਾ ਕੀਤਾ ਕਿ ਹਮ ਰਖਤ ਪਾਤਸ਼ਾਹੀ ਦਾਵਾ ਸਾਡੇ ਪੁਰਖਿਆਂ ਨੇ ਪਾਤਸ਼ਾਹ ਬਣ ਦਾ ਬਾਦਸ਼ਾਹਤਾ ਦਾ ਦਾਵਾ ਕੀਤਾ ਸਿੱਖ ਨੇ ਰਾਜ ਭਾਗ ਦੇ ਮਾਲਕ ਬਣਨਾ ਸਿੱਖ ਨੇ ਰਾਜ ਭੋਗਿਆ ਔਰ ਉਸ ਸਿੱਖ ਰਾਗਤ ਜਿਹੜਾ ਰਾਜ ਹੈ ਉਹਦੀ ਰਾਜ ਪ੍ਰਣਾਲੀ ਜਿਹਨੂੰ ਸਮੁੱਚਾ ਸੰਸਾਰ ਅੱਜ ਮੰਨਦਾ ਹੈ ਸਮੁੱਚਾ ਇਤਿਹਾਸ ਮੰਨਦਾ ਹੈ ਕਿ ਉਹ 40 ਸਾਲ ਦਾ ਜਿਹੜਾ ਸਿੱਖ ਰਾਜੇ ਦਾ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਸਾਹਿਬ ਜੀ ਦਾ ਰਾਜ ਉਹੋ ਜਿਹਾ ਰਾਜ ਕਦੇ ਵੀ ਪਿਛਲੇ ਇਤਿਹਾਸ ਵਿੱਚ ਸੰਸਾਰ ਵਿੱਚ ਨਹੀਂ ਹੋਇਆ ਆਪਾਂ ਰਾਜ ਭਾਗ ਦੇ ਮਾਲਕ ਬਣਨਾ ਹੈ ਲੇਕਿਨ ਸ਼ਾਸਤਰ ਧਾਰੀ ਹੋਣ ਤੋਂ ਬਿਨਾ ਸਾਨੂੰ ਰਾਜ ਭਾਗ ਦੀ ਪ੍ਰਾਪਤੀ ਨਹੀਂ ਹੋ ਸਕਦੀ ਜਿੱਥੇ ਸ਼ਾਸਤਰ ਧਾਰੀ ਹੋ ਕੇ ਅਸੀਂ ਰਾਜ ਭਾਗ ਵੱਲ ਵਧਣਾ ਹੈ ਉਥੇ ਗੁਰੂ ਦਾ ਹੁਕਮ ਮੰਨ ਕੇ ਪ੍ਰਕਲਗੀਧਰ ਪਾਤਸ਼ਾਹ ਨੇ ਵੀ ਹੁਕਮ ਕੀਤਾ ਹੈ ਕਿ ਬਿਨਾ ਸ਼ਾਸ਼ਤਰ ਕੇ ਸੰਗ ਨਰਮ ਭੇੜ ਜਾਨੋ ਗਹਿ ਕਾਨਤਾ ਕੋ ਕਿਤੇ ਲੈ ਸਿਧਾਨੋ ਇਹ ਮੋਰ ਆਗਿਆ ਸੁਨ ਹੋਰੇ ਪਿਆਰੇ ਬਿਨਾ ਸ਼ਾਸ਼ਤਰ ਕੇ ਸੰਗ ਨਾ ਦੇਉ ਬਿਦਾਰੇ ਜਬ ਹਮਰੇ ਦਰਸ਼ਨ ਕੋ ਆਵੋ ਹੋਏ ਸੁਚੇਤ ਤਨ ਸ਼ਾਸ਼ਤਰ ਸਜਾਵੋ ਸ਼ਾਸ਼ਤਰ ਤਾਰੀ ਹੋ ਕੇ ਅੰਮ੍ਰਿਤ ਤਾਰੀ ਹੋ ਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ ਗੁਰਮਖੋ ਹਰ ਸਾਲ ਪਿਛਲੇ ਸਾਲਾਂ ਤੋਂ ਜੋ ਇਹ ਸੇਵਾ ਆਰੰਭ ਕੀਤੀ ਗਈ ਹੈ ਕਿ ਇਸ ਦਿਹਾੜੇ ਤੇ ਸਤਿਗੁਰਾਂ ਦੇ ਤਖਤ ਬਰਾਜਣ ਔਰ ਮੀਰੀ ਪੀਰੀ ਦੀਆਂ ਦੋ ਕਿਰਪਾਆਂਾਂ ਧਾਰਨ ਕਰਨ ਦੇ ਇਸ ਪਵਿੱਤਰ ਦਿਹਾੜੇ ਤੇ ਸੰਗਤ ਨੂੰ ਸ਼੍ਰੀ ਅਖੰਡ ਪਾਤਸ਼ਾਹ ਜੀ ਦੀ ਸੰਪੂਰਨਤਾ ਤੋਂ ਬਾਅਦ ਸਮਾਗਮ ਦੀ ਸਪਾਪੀ ਦੇ ਉਪਰੰਤ ਸਤਿਗੁਰਾਂ ਦੇ ਮੀਰੀ ਅਤੇ ਪੀਰੀ ਦੀਆਂ ਦੋ ਜੜੀਆਂ ਕਿਰਪਾਆਂਾਂ ਨੇ ਉਹਨਾਂ ਦੇ ਦਰਸ਼ਨ ਕਰਵਾਏ ਜਾਂਦੇ ਨੇ ਔਰ ਹੁਣ ਵੀ ਆਪ ਸਰਬੱਤ ਸੰਗਤਾਂ ਸਤਿਗੁਰਾਂ ਦੀਆਂ ਮੀਰੀ ਅਤੇ ਪੀਰੀ ਦੀਆਂ ਕਿਰਪਾਆਂ ਦੇ ਆਪ ਜੀ ਦਰਸ਼ਨ ਕਰੋ ਔਰ ਮਨ ਬਿਰਤੇ ਇਕਾਗਰ ਕਰਕੇ ਜੱਪੋ ਸਤਨਾਮ ਸ੍ਰੀ ਵਾਹਿਗੁਰੂ ਭਾਈ ਸਾਹਿਬ ਜੀ ਦੇ ਸੱਜੇ ਹੱਥ ਵਿੱਚ ਜਿਹੜੀ ਸ੍ਰੀ ਸਾਹਿਬ ਹੈ ਇਹ ਮੇਰੀ ਪੀਰ ਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੀ ਪੀਰੇ ਦੀ ਸ੍ਰੀ ਸਾਹਿਬ ਹੈ ਪੀਰੇ ਅਧਿਆਤਮਿਕਤਾ ਦੀ ਨਿਸ਼ਾਨੀ ਹੈ ਭਗਤੀ ਦਾ ਪ੍ਰਤੀਕ ਹੈ ਸਤਗੁਰਾਂ ਨੇ ਭਗਤੀ ਦੀ ਅਧਿਆਤਮਿਕਤਾ ਦੀ ਜਿਹੜੀ ਸਿਰਿ ਸਾਹਿਬ ਹੈ ਉਹਨੂੰ ਆਪਣੇ ਗਾਤਰੇ ਧਾਰਨ ਕੀਤਾ ਭਾਈ ਸਾਹਿਬ ਜੀ ਦੇ ਖੱਬੇ ਹੱਥ ਵਿੱਚ ਜਿਹੜੀ ਸਿਰਿ ਸਾਹਿਬ ਹੈ ਇਹ ਮੀਰੀ ਦੀ ਸਿਰਿ ਸਾਹਿਬ ਹੈ ਮੀਰੀ ਅਰਬੀ ਫਾਰਸੀ ਦਾ ਲਫ਼ਜ਼ ਹੈ ਆਮੀਰ ਆਮੀਰ ਜਾਂ ਮੀਰ ਬਾਦਸ਼ਾਹਤ ਤੇ ਨਿਸ਼ਾਨੇ ਇਹ ਸਿਰਿ ਸਾਹਿਬ ਸਤਗੁਰਾਂ ਨੇ ਬਾਦਸ਼ਾਹਤ ਤੇ ਨਿਸ਼ਾਨੇ ਆਪਣੇ ਕਮਰ ਕੱਸੇ ਉਸ ਦਿਨ ਧਾਰਨ ਕੀਤੀ ਜਿਸ ਦਿਨ ਸਤਿਗੁਰਾਂ ਨੇ ਇਹ ਦੋਨੋਂ ਕਿਰਪਾਨਾਂ ਪਾਈਆਂ ਮੇਰੇ ਅਤੇ ਪੀਰੀ ਦੀਆਂ ਦੋਨੋਂ ਕਿਰਪਾਨਾਂ ਸਤਿਗੁਰਾਂ ਨੇ ਆਪਣੇ ਗਾਤਰੇ ਧਾਰਨ ਕੀਤੀਆਂ ਆਪਣੇ ਕਮਰ ਕੱਸੇ ਧਾਰਨ ਕੀਤੀਆਂ ਮੇਰੇ ਅਤੇ ਪੀਰੀ ਦਾ ਬਹੁਤ ਪਾਵਨ ਪਵਿੱਤਰ ਸਿਧਾਂਤ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤਾ ਔਰ ਸਮੁੱਚੇ ਸਿੱਖਾਂ ਨੂੰ ਸ਼ਸਤਰਤਾਰੀ ਹੋਣ ਦੇ ਹੁਕਮਨਾਮੇ ਜਾਰੀ ਕੀਤੇ ਅੱਜ ਸਤਿਗੁਰਾਂ ਦੇ ਤਖਤ ਬਰਾਜਣ ਮੇਰੇ ਅਤੇ ਪੀਰੀ ਦੀਆਂ ਦੋ ਕਿਰਪਾਨਾਂ ਧਾਰਨ ਕਰਨ ਦੀਆਂ ਦਾਸ ਵੱਲੋਂ ਆਪ ਸਮੁੱਚੇ ਖਾਲਸਾ ਪੰਥ ਨੂੰ ਬਹੁਤ ਬਹੁਤ ਵਧਾਈਆਂ ਹੋਣ ਅੱਜ ਸ੍ਰੀ ਅਖੰਡ ਪਾਤਸ਼ਾਹ ਜੀ ਦੀ ਸੰਪੂਰਨਤਾ ਹੋਈ ਉਪਰੰਤ ਸਤਿਗੁਰਾਂ ਦੇ ਹਜ਼ੂਰ ਦੀਵਾਨ ਸਜਿਆ ਗੁਰਬਾਣੀ ਕੀਰਤਨ ਹੋਇਆ ਗੁਰੂ ਚਰਨਾਂ ਵਿੱਚ ਅਰਦਾਸ ਹੋਈ ਸਤਿਗੁਰਾਂ ਨੇ ਆਪਣੇ ਪਾਵਨ ਮੁਖਵਾਕ ਬਖਸ਼ਿਸ਼ ਕੀਤੇ ਔਰ ਅੱਜ ਸਾਉਣ ਦੇ ਮਹੀਨੇ ਦੀ ਸੰਗਰਾਂਦ ਦਾ ਜਿਹੜਾ ਸ਼ਬਦ ਸੀ ਉਹ ਆਪ ਕੀ ਨਸਰਮਣ ਕੀਤਾ ਹੈ ਔਰ ਸੰਖੇਪ ਇਤਿਹਾਸ ਮੇਰੇ ਅਤੇ ਪੀਰੀ ਦਾ ਔਰ ਸਤਗੁਰਾਂ ਦੇ ਤਖਤ ਬਰਾਜਣ ਦਾ ਆਪ ਸੰਗਤ ਦੇ ਨਾਲ ਸਾਂਝਾ ਕੀਤਾ ਹੈ ਸਵੱਚ ਖਾਲਸਾ ਪੰਥ ਨੂੰ ਅੱਜ ਇਸ ਪਾਵਨ ਪਵਿੱਤਰ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਭੁੱਲਾ ਚੁੱਕਾ ਦੇਖਿਆ ਸਭ ਨੂੰ ਜੀ ਆਇਆਂ ਸਤ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ